ਜਦੋਂ ਜਿੱਤ ਜੁੱਤ ਕੇ ਆ ਗਏ ਜਾਂ ਮਾਮਲਾ ਨਿਬੜ ਕੇ ਆਇਆ ਤਾਂ ਝੋਨੇ ਦੀ ਫਸਲ ਦਾ ਟਾਈਮ ਸੀਗਾ, ਤਾਂ ਜਿਹੜੇ ਪਿੰਡਾਂ ਦੇ ਵਿੱਚ ਪੰਜਾਬੀ ਮਜ਼ਦੂਰ ਸੀਗੇ, ਹੁਣ ਪੰਜਾਬੀ ਮਜ਼ਦੂਰ ਦੇ ਵਿੱਚ ਤੁਹਾਨੂੰ ਮੈਂ ਲਾ ਦਿੰਦਾ, ਪੰਜਾਬੀ ਮਜ਼ਦੂਰ ਦੇ ਵਿੱਚ ਜ਼ਿਆਦਾਤਰ ਐਸਸੀ ਭਾਈਚਾਰਾ, ਜਿਹਦੇ ਵਿੱਚ ਐਸਸੀ ਐਸਟੀ ਕਾਸਟਾਂ ਨੇ, ਉਹਨਾਂ ਨੇ ਕਿਤੇ ਝੋਨੇ ਦੀ ਲਵਾਈ ਦੇ ਪੈਸੇ ਅੱਗੇ ਨਾਲੋਂ ਵਧਾਉਣ ਨੂੰ ਕਹਿਤਾ ਪਿੰਡਾਂ 'ਚ ਵੀ ਸਾਨੂੰ ਯਾਰ ਲੇਬਰ ਵੱਧ ਦੇ ਦਿਓ, ਹੁਣ ਮਹਿੰਗਾਈ ਇੰਨੀ ਹੋ ਗਈ ਆ।
ਹੂੰ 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 ਬਿਲਕੁਲ। ਹੂੰ ਹੂੰ ਹੂੰ
ਘੜੰਮ ਚੌਧਰੀ ਜਿਹੜੇ ਪਿੰਡਾਂ ਦੇ ਸੀਗੇ, ਉਹਨਾਂ ਘੜੰਮ ਚੌਧਰੀਆਂ ਨੇ ਉਹਨਾਂ ਨੂੰ ਆਪਦੇ ਪਿੰਡ ਦੇ ਰਹਿਣ ਵਾਲੇ ਮਜ਼ਦੂਰਾਂ ਦਾ ਬਾਂਹ ਨਹੀਂ ਫੜੀ, ਉਹਨਾਂ ਨੂੰ ਸੌ ਦੋ ਸੌ ਵੱਧ ਲੇਬਰ ਨਹੀਂ ਦਿੱਤੀ।
ਹੂੰ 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 ਹੂੰ
ਭਈਆਂ ਨੂੰ ਸਟੇਸ਼ਨਾਂ ਤੋਂ ਟਰਾਲੀਆਂ ਦੇ ਵਿੱਚ ਢੋਲ ਵਜਾ ਵਜਾ ਕੇ ਲੈ ਕੇ ਆਏ।
ਹੂੰ
ਇਹ ਚੜਾਇਆ ਗਿਆ ਉਹਨਾਂ ਐਸਸੀ ਐਸਟੀ ਲੋਕਾਂ ਨੂੰ ਕਿ ਜੇ ਤੁਸੀਂ ਨਹੀਂ ਲੇਬਰ ਕਰੋਗੇ, ਆਂਦੇ ਸਾਡੇ ਕੋਲ ਭਈਏ ਹੈਗੇ ਨੇ।
ਹੂੰ
ਉਹਨਾਂ ਨੂੰ ਭਈਆਂ ਨੂੰ ਢੋਲ ਵਜਾ ਵਜਾ ਕੇ ਹਾਰ ਪਾ ਪਾ ਕੇ ਸਟੇਸ਼ਨਾਂ ਤੋਂ ਲੈ ਕੇ ਆਏ ਟਰਾਲੀਆਂ ਦੇ ਵਿੱਚ।
ਹੂੰ ਬਿਲਕੁਲ।
ਉਹਨਾਂ ਨੂੰ ਘੱਟ ਲੇਬਰ ਦੇ ਕੇ ਸਿਰਫ ਸੌ ਦੋ ਸੌ ਤਿੰਨ ਸੌ ਦਾ ਕਿੱਲੇ ਪਿੱਛੇ ਦਾ ਰੌਲਾ ਸੀ।
ਹੂੰ ਹੂੰ
ਆਪਣੇ ਪੰਜਾਬੀ ਨੂੰ ਲੇਬਰ ਨਹੀਂ ਦਿੱਤੀ, ਆਪਣੇ ਉਸ ਪਿੰਡ ਦੇ ਭਾਈਚਾਰੇ ਨੂੰ ਲੇਬਰ ਨਹੀਂ ਦਿੱਤੀ ਵੀ ਜੇ ਸੌ ਦੋ ਸੌ ਜਾਊਗਾ ਵੱਧ ਤਾਂ ਕਿਸੇ ਗਰੀਬ ਦੇ ਘਰੇ ਜਾਊ, ਕਿਸੇ ਪੰਜਾਬੀ ਦੇ ਘਰੇ ਜਾਊ, ਤੇਰੇ ਗਾਉਣੀ ਗਾਊ, ਕੋਈ ਅਸੀਸ ਹੀ ਦਊ।
ਹੂੰ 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 ਬਿਲਕੁਲ। ਹੂੰ
ਜੇ ਉਹ ਲੈ ਕੇ ਜਾਊ ਤੇ ਤਾਂ ਸੌ ਦੋ ਸੌ ਘਰੇ ਰੋਟੀ ਪਾਣੀ ਵੀ ਲੈ ਕੇ ਜਾਊਗਾ, ਕੋਈ ਇਹ ਤਾਂ ਹੈ ਨਹੀਂ ਵੀ ਕੋਈ ਗਲਤ ਕੰਮ ਕਰੂਗਾ।
ਬਿਲਕੁਲ। ਹੂੰ ਜਗਤਪੁਰਾ ਪਿੰਡ ਦਾ ਮਾਮਲਾ ਹੈ ਔਰ ਉੱਥੇ ਕਹਿੰਦੇ ਆ ਪੰਜਾਬੀ ਦੀ ਵੋਟ ਬੜੀ ਘੱਟ ਹੈ, ਕਹਿ ਲਈਏ ਜੇ ਸੋਚੀਏ ਸਮਝੀਏ ਉਸ ਤੋਂ ਵੀ ਘੱਟ ਹੈ।
ਹਾਂਜੀ ਚੱਕ
ਜੇ ਪ੍ਰਵਾ- ਪ੍ਰਵਾਸੀਆਂ ਦੀ ਵੋਟ ਦੀ ਗੱਲ ਕਰੀਏ, ਉਹ ਕਿਤੇ ਜ਼ਿਆਦਾ ਵਾ। ਕੀ ਮਾਮਲਾ ਹੈਗਾ ਇਹ, ਇਹਦੇ ਇੱਕ ਵਾਰੀ ਜ਼ਰੂਰ ਜਾਣਕਾਰੀ ਦਿਵੋ।
ਮਾਮਲਾ ਇਸ ਤਰ੍ਹਾਂ ਗਗਨ ਜੀ, ਇਹ ਮਾਮਲਾ ਬਹੁਤ ਭਖ ਚੁੱਕਿਆ ਵਾ।
ਹੂੰ
ਕੱਲ ਉੱਥੇ ਲੱਖੇ ਸਿਧਾਣੇ ਹੁਣੀ ਵੀ ਪਹੁੰਚੇ ਸੀ, ਅਮਿਤੋਜ ਮਾਨ ਹੁਣੀ ਵੀ ਉੱਥੇ ਪਹੁੰਚੇ ਸੀ, ਸਾਰਿਆਂ ਨੇ ਵੱਡਾ ਇਕੱਠ ਰੱਖਿਆ ਉੱਥੇ ਦੇ ਲੋਕਾਂ ਨੇ।
ਹੂੰ ਹੂੰ ਹੂੰ
ਲੋਕ ਉੱਥੇ ਦੇ ਜਿਹੜੇ ਲੋਕ ਨੇ ਪਿੰਡ ਜਗਤਪੁਰਾ ਦੇ, ਉੱਥੇ ਉਹ ਜਾ ਕੇ ਮਿਲ ਕੇ ਵੀ ਆਏ ਨੇ ਐਮਐਲਏ ਨੂੰ।
ਹੂੰ
ਉੱਥੇ ਦੇ ਨੂੰ ਐਮਐਲਏ ਕਹਿੰਦਾ ਜੀ ਧਰਨਾ ਦੇ ਦਿਓ।
ਹੂੰ ਹੂੰ
ਤੇ ਉੱਥੇ ਮਾਮਲਾ ਅਸਲ ਦੇ ਵਿੱਚ ਇਹ ਹੋਇਆ ਕਿ ਜਿਹੜੇ ਉੱਥੇ ਦੇ ਲੋਕ ਨੇ, ਪੱਕੇ ਬਸ਼ਿੰਦੇ ਨੇ, ਪੰਜਾਬੀ ਨੇ, ਉਹ ਚਾਹੇ ਹਿੰਦੂ ਆ, ਮੁਸਲਮਾਨ ਆ, ਸਿੱਖ ਆ, ਈਸਾਈ ਆ, ਕੋਈ ਜਿਹੜੇ ਪੰਜਾਬ ਦੇ ਪੰਜਾਬ ਦੇ ਜੰਮੇ ਹੋਏ ਆ, ਉਹਨਾਂ ਦੀ ਵੋਟ ਹੈਗੀ ਜੀ ਨੌ ਸੌ।
ਹੂੰ ਜੀ। ਹੂੰ ਹੂੰ ਹੂੰ
ਤੇ ਜਿਹੜੇ ਪ੍ਰਵਾਸੀ ਨੇ, ਕੋਈ ਯੂਪੀ, ਕੋਈ ਬਿਹਾਰ, ਕੋਈ ਕਿਤੇ, ਕੋਈ ਕਿਤੇ ਦਾ, ਉਹ ਇੱਕ ਕਲੋਨੀ ਦੀ ਕਲੋਨੀ ਉਸ ਪਿੰਡ ਦੇ ਨਾਲ ਜੋੜ ਦਿੱਤੀ ਆ, ਉਹਨਾਂ ਦੀ ਵੋਟ ਹੈਗੀ ਆ ਜੀ ਪੈਂਹਠ ਸੌ,
ਹੂੰ ਹੂੰ ਪੈਂਹਠ ਸੌ ਵੋਟ।
ਜਿਨ੍ਹਾਂ ਦੀ ਬਿਨਾਂ ਤੁਸੀਂ ਕਹਿ ਸਕਦੇ ਹੋ ਕਿ ਸਰਪੰਚ ਆ ਜਿਹੜਾ ਉਹ ਬਿਨਾਂ ਵੋਟਾਂ ਤੋਂ ਵੀ ਬਣ ਜਾਣਾ।
ਹੂੰ
ਜੇ ਉਹ ਬੰਦੇ ਖੜਾ ਬਿਨਾਂ ਕਰਨ ਨਾ ਬੰਦਾ ਆਪਣਾ ਕਿ ਬੰਦਾ ਤਾਂ ਵੀ ਬਣ ਜਾਣਾ, ਕਿਉਂਕਿ ਇੱਕ ਪਾਸੇ ਨੌ ਸੌ ਵੋਟ, ਇੱਕ ਪਾਸੇ ਪੈਂਹਠ ਸੌ।
ਹੂੰ ਤਾਂ ਹੀ ਬਣ ਜਾਣਾ। ਹੂੰ ਹੂੰ ਹੂੰ।